ਜ਼ਿਲ੍ਹਾ ਸੰਗਰੂਰ ਦੇ ਪਿੰਡ ਨਦਾਮਪੁਰ ਵਿਖੇ ਮੰਗਲਵਾਰ ਨੂੰ ਨੈਚ ਡੁੱਬ ਜਾਣ ਕਾਰਨ 22 ਸਾਲਾ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਚੰਨੋ ਪਿੰਡ ਦੇ ਹਰगोਬਿੰਦ ਸਿੰਘ ਪੁੱਤਰ ਕੌਰ ਸਿੰਘ ਵਜੋਂ ਹੋਈ ਹੈ। ਮ੍ਰਿਤਕ ਗਰੀਬ ਮਜ਼ਦੂਰ ਪਰਿਵਾਰ ਨਾਲ ਸੰਬੰਧਤ ਸੀ ਤੇ ਇੱਕ ਨਿੱਜੀ ਕੰਪਨੀ 'ਚ ਮਜ਼ਦੂਰੀ ਕਰਦਾ ਸੀ। ਪੁਲਿਸ ਨੇ Laash ਨੂੰ ਕਾਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਦੁਪਹਿਰ ਹਰगोਬਿੰਦ ਸਿੰਘ ਆਪਣੇ ਇੱਕ ਦੋਸਤ ਨਾਲ ਨਦਾਂਪੁਰ ਵਿਖੇ ਨਹਿਰ ਦੇ ਨਾਲ ਲੱਗਦੇ ਛੋਟੇ ਸੂਏ ਜਨੌਣ ਲਈ ਆਇਆ ਸੀ ਤਾਂ ਸੂਏ ਚ ਪਾਣੀ ਘਟ ਹੋਣ ਕਾਰਨ ਹਰਗੋਬਿੰਦ ਨਹਿਰ ਦੇ ਕਿਨਾਰੇ ਚ ਲੱਗ ਗਿਆ ਜਿਸ ਦੌਰਾਨ ਪੈਰ ਫਿਸਲਣ ਕਾਰਨ ਹਰਗੋਬਿੰਦ ਨਹਿਰ ਵਿੱਚ ਡਿੱਗ ਗਿਆ ਸਰੀਰ ਭਾਰੀ ਹੋਣ ਅਤੇ ਤੈਰਨਾ ਨਾ ਆਉਣ ਕਾਰਨ ਹਰਗੋਬਿੰਦ ਨਹਿਰ ਦੇ ਪਾਣੀ ਵਿੱਚ ਡੁੱਬ ਗਿਆ ਘਟਨਾ ਸੰਬੰਧੀ ਪਤਾ ਲੱਗਣ ਤੇ ਮੌਕੇ ਤੇ ਗੋਤਾਖੋਰਾਂ ਨੂੰ ਬੁਲਾ ਕੇ ਪਾਣੀ ਵਿੱਚ ਹਰਗੋਬਿੰਦ ਦੀ ਤਲਾਸ਼ ਕੀਤੀ ਗਈ ਤਾਂ ਇਸ ਦੌਰਾਨ ਸ਼ਾਮ 5.5 ਵਜੇ ਦੇ ਕਰੀਬ ਹਰਗੋਬਿੰਦ ਦੀ ਲਾਸ਼ ਨਹਿਰ ਤੋਂ ਬਣੇ ਪਾਵਰ ਹਾਊਸ ਨੇੜੇ ਪਾਣੀ ਤੋਂ ਮਿਲੀ ਪੁਲਿਸ ਨੇ ਮੌਕੇ ਤੇ ਲਾਸ਼ ਨੂੰ ਕਬਜ਼ੇ ਚ ਲੈਦਿਆਂ ਮ੍ਰਿਤਕ ਦੇ ਪਰਿਵਾਰ ਸਾਹ ਦੇ ਬਿਆਨਾਂ ਤੇ ਕਾਰਵਾਈ ਆਰੰਭ ਕਰ ਦਿੱਤੀ ਪਿੰਡ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਹਰगोਬਿੰਦ ਸਿੰਘ ਦੇ ਸਿਰ ਤੇ ਪਹਿਲਾਂ ਹੀ ਬਾਪ ਦਾ ਸਾਆ ਉੱਠ ਚੁਕਿਆ ਸੀ ਤੇ ਉਹ ਪਰਿਵਾਰ ਵਿੱਚ ਆਪਣੇ ਦਾਦਾ ਮਾਤਾ ਤੇ ਛੋਟੇ ਭਰਾ ਨਾਲ ਰਹਿੰਦਾ ਸੀ ਘਟਨਾ ਮਗਰੋਂ ਪਿੰਡ ਦੇ ਇਲਾਕੇ ਚ ਸੋਗ ਹੈ ਮੇਰਾ ਇਹ ਸਈਦਰ ਸਿੰਘ ਜੀ ਜਰਾ ਇੱਥੇ ਨਾ ਦੋ ਲੜਕੇ ਆਪਣੇ ਨਹਿਰ ਚਾਣਉਣ ਵਾਸਤੇ ਆਏ ਸੀਗੇ ਤੇ ਉਹਨਾਂ ਚੋਂ ਇੱਕ ਬੱਚੇ ਦੀ ਨਾ ਉਥੋਂ ਪੈਰ ਫਿਸਲਣ ਨਾਲ ਤੇ ਉਹ ਦਲਕ ਗਿਆ ਤੇ ਉਹਦੀ ਡੁੱਬਣ ਨਾਲ ਉਹਦੀ ਡੈਥ ਮੌਤ ਹੋ ਗਈ ਉਸ ਤੋਂ ਬਾਅਦ ਉਹਨੂੰ 2:00 ਵਜੇ ਇੰਟੀਮੇਸ਼ਨ ਮਿਲੀ ਸੀਗੀ ਚੌਂਕੀ ਚ ਵੀ ਆ ਕਰਕੇ ਇੱਕ ਲੜਕਾ ਡੁੱਬ ਗਿਆ ਅਸੀਂ ਆਏ ਤੇ ਉਸ ਤੋਂ ਬਾਅਦ ਜੀ 4:00 ਵਜੇ ਗੋਤਾ ਖੋਰਾਏ ਤੇ ਉਹਨਾਂ ਨੇ ਉਥੋਂ ਅੱਧਕ ਕਿਲੇ ਦੀ ਬਾਹੀ ਤੇ ਜਿਹੜੀ ਡੈਡ ਬੋਡੀ ਉਹਨਾਂ ਨੂੰ ਮਿਲੀ ਹੈ ਕੀ ਨਾਮ ਸੀ ਤੇ ਕਿੰਨੀ ਉਮਰ ਸੀ ਉਹਦਾ ਨਾਮ ਸਾਰ ਹਰਗੋਬਿੰਦ ਸਿੰਘ ਜੀ 21 ਸਾਲ ਦੀ ਉਮਰ ਸੀ ਤੇ ਉਸ ਤੋਂ ਬਾਅਦ ਜੀ ਹੁਣ ਅਸੀਂ ਉਹਨਾਂ ਨੂੰ ਪੋਸਟਮਾਰਟਲ ਲਈ ਸਿਵਲ ਹਸਪਤਲ ਸੰਗਰੂਰ ਭੇਜ ਰਹੇ ਹਾਂ ਤੇ 174 ਦੀ ਕਾਰਵਾਈ ਕੀਤੀ ਜਾਊਗੀ। ਠੀਕ ਸਰ ਅੱਗੇ ਤੋਂ ਇਸ ਲਈ ਕਹਿੰਦੇ ਆ ਕਿ ਅਸੀਂ ਜਦੋਂ ਵੀ ਆਉਣੇ ਜਾਂਦੇ ਆ ਅਸੀਂ ਜਦੋਂ ਅਗਸਤ ਵਗੈਰਾ ਕੱਢਦੇ ਆ ਅਸੀਂ ਕਹਿੰਦੇ ਆ ਕਿ ਐ ਕਰਕੇ ਇੱਥੇ ਨਾਂ ਨਾ ਆਇਆ ਜਾਵੇ ਇੱਥੇ ਆਲੇ-ਦਾਲੇ ਰਿੰਗ ਵਗੈਰਾ ਨਹੀਂ ਲੱਗਿਆ ਹੋਇਆ ਤੇ ਪਰ ਵੀ ਫੇਰ ਵੀ ਬੱਚੇ ਨਹੀਂ ਹਟਦੇ ਹੈਗੇ। ਚਲੋ ਵੀ ਅਸੀਂ ਕੋਸ਼ਿਸ਼ ਕਰਦੇ ਆ ਵੀ ਜਦੋਂ ਆਉਣੇ ਜਾਂਦੇ ਆ ਅਸੀਂ ਕਹਿੰਦੇ ਰਹਿੰਦੇ ਆ ਵੀ ਨਾਂ ਇੱਥੇ ਨਾ ਜਾਵੇ। ਜੀ ਮੇਰਾ ਨਾਮ ਉਮਰਕਾ ਚੋਹਾਨ ਜੀ ਕੀ ਘਟਨਾ ਹੋਈ ਹੈ ਜੀ ਇਹ ਸਾਨੂੰ 2:00 ਵਜੇ 2:00 ਵਜੇ ਸ਼ੰਕਰਪੜਵਾਜੇ ਨੇ ਮੂਲ ਕਰਾਤੀ ਇਹ ਬੰਦਾ ਡੁੱਬ ਗਿਆ ਜਲਦੀ ਜਾਓ ਉੱਥੇ ਅਸੀਂ ਜਦੇ ਭੱਜੇ ਨਾ ਫੜਾ ਫੜਮ ਗੰਡੀ ਸਟਾਰ ਕਰੀ ਫੜਾ ਫੜ ਆਏ ਅਸੀਂ ਉੱਥੇ 20 ਮਿੰਟਾਂ ਦੇ ਵਿੱਚ ਗਰੇਡ ਦੇ ਵਿੱਚ ਬੰਦਾ ਪਿਆ ਸੀ ਕੱਢ ਕੇ ਦੇ ਲਿਆ ਇਹ ਜਦੋਂ ਦ੍ਰਿງານ ਘਟਨਾ ਬਦਦੀ ਜਾ ਰਹੀ ਹੈ ਨਹਿਰਮਾ ਨਾਣ ਵਾਲੇ ਕਹੀਂ 3 ਅਕਤੂਬਰੇ ਕਹੀਂ 4 ਅਕਤੂਬਰੇ ਕਹੀਂ 5 ਅਕਤੂਬਰੇ ਇਕੱਠੇ ਸਾਰੀ ਸਾਰੀ ਟੀਮਾਂ ਗਈ ਹੋਈਆਂ ਦੂਰ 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 ਬੰਦੇ ਵੀ ਨਹੀਂ ਪੂਰੇ ਪਰਲੇ ਤੇ ਇੱਧਰ ਜਾਓ ਉੱਧਰ ਜਾਓ ਕਹੀਂ 90 ਡੁੱਬਰੇ ਤੇ ਕਹੀਂ ਇਹ ਰੋਕ ਲਗਣੀ ਚਾਹੀਦੀ ਜੀ ਨਾਨਾ ਹੈ ਦਾ ਨਾਨੋ ਵਾਲੇ ਸੂਵੇ ਤੇ ਨਾਨੋ ਵਾਲੇ ਬੰਦਿਆਂ ਤੇ ਮੁੰਡੇ ਦਾ ਨਾਮ ਹਰਗੋਬਿੰਦ ਸਿੰਘ ਤੀ ਤੂੰ ਆ ਕਿਹੜਾ ਪਿੰਡ ਹੈ ਚੰਨੋ ਤੋਂ ਹੈ ਕਟਣਾ ਹੋ ਗਿਆ ਜੀ ਕਟਣਾ ਦਾ ਯੁਰੇ ਨਾਉਣ ਆਏ ਤੇ ਹੀ ਬਸ ਨਾ ਨਾਲ ਉਹਦੇ ਫਰੈਂਡ ਆਏ ਤੇ ਉਹ ਵੀ ਨਾਲ ਆਏ ਕਿੰਨੇ ਜਾਣੇ ਹੋ ਜੀ ਤਾਂ ਉਹ ਨਾਉਣ ਆ ਕਿ ਨਾਮ ਕੀ ਆ ਜੀ ਗੱਗੂ ਗੱਗੂ ਜੰਨੋ ਤੋਂ ਕਿੰਨੀ ਕਮਰਤੀ ਜੀ ਉਮਰ ਬਾਜੀ ਸਾਹਿਬ ਸੀ ਤੇ ਦਾ ਨਾਮ ਕੀ ਸੀ ਕੌਰ ਸਿੰਘ ਜੀ ਕਿਵੇਂ ਘਟਣਾ ਹੋ ਗਿਆ ਕਿੰਨੇ ਕਬਜ ਘਟਣਾ ਹੋ ਗਿਆ 23 ਵਜੇ ਦੇ 23 ਵਜੇ ਦੇ ਟਾਈਮ ਤੇ ਗਈ ਬਸ ਉਹ ਟਾਇਰ ਨਾਲ ਨਹੀਂ ਆਉਂਦੇ ਉਹਨਾਂ ਸਾਲ ਮਾਰੀ ਲਾਣ ਇਸ ਨੂੰ ਕੋਈ ਤਾਂ ਪਤਾ ਲੱਗਿਆ ਪਤਾ ਤਾਂ ਵਜਦੀ ਲੱਗ ਰਹੀ ਉਹਦੇ ਨਾਲ ਦੇ ਮੁੰਡਿਆਂ ਨੇ ਫੋਨ ਕਰਤਾ ਸੀ ਤੇ ਹੁਣ ਨਹਿਰ ਚ ਸਿਸਟਮ ਸੱਪ ਕਰ ਰਹੇ ਨੇ ਸਰਪਸ ਹਾਂਜੀ ਹਾਂ ਗੋਤਾ ਖੁਰ ਆਏ ਹੋਣੇ ਲੱਭਣਗੇ ਤੂੰ ਲੱਭ ਗਈ ਆ ਦੇ ਸ਼ਾਇਦ ਦੇਖ ਰਹੇ ਨੇ ਹੀ ਲੱਭ ਗਈ ਫਿਰ ਦੇਖਦੇ ਆਂ ਜਾ ਕੇ ਬਲਿੰਦਰ ਸਿੰਘ ਗੋਗੀ ਸਾਹਿਬ ਦਾ ਚੇਅਰਮੈਨ ਉਹ ਵੀ ਇਹ ਕੀ ਘਟਨਾ ਹੋ ਗਈ ਇਹ ਨਾਲ ਅੱਜ ਮੁੰਡੇ ਆਏ ਸੀ ਨਹਾਉਣ ਰੇ ਨਹਿਰ ਦੇ ਵਿੱਚ ਜਿਹੜਾ ਬਹੁਤ ਦੁਖਦਾਈ ਘਟਨਾ ਹੈ ਇੱਕ ਸਾਡੇ ਪਿੰਡ ਦਾ ਨੌਜਵਾਨ ਜਿਹੜਾ ਗੱਗੂ ਸੀ ਮੇਨ ਨੇਮ ਗੋਬਿੰਦ ਦਾ ਆਕੇ ਹੋਰ ਵੱਡੀ ਨਹਿਰ ਦੇ ਵਿੱਚ ਕਿਤੇ ਨਾਉਣ ਦਾ ਉਹ ਕੀਤਾ ਉਹਨਾਂ ਨੇ ਆਪਣੇ ਆਪ ਨੂੰ ਸੁਭਾਲਿਆ ਨਹੀਂ ਗਿਆ ਜਿਹੜਾ ਕਿ ਵੀ ਉਹ ਅੱਜ ਡੁੱਬ ਗਿਆ ਕਿੰਨੇ ਕਜੇ ਘਟਨਾ ਤੋਂ ਪਤਾ ਲੱਗੀ ਤੇ ਕਿੰਨੇ ਕਜੇ ਘਟਨਾ ਇਹ ਤਕਰੀਬਨ ਮੈਨੂੰ 2:3 ਵਜੇ ਫੋਨ ਆਇਆ ਹੈ ਫਸੇ ਮੈਂ ਇੱਕ ਭੋਗ ਸੀ ਉੱਥੋਂ ਘਰੇ ਪਹੁੰਚੀ ਜ ਨਾਲ ਦੀ ਨਾਲ ਇਹਦੇ ਬ੍ਰਦਰ ਦਾ ਫੋਨ ਆਇਆ ਛੋਟੇ ਦਾ ਵੀ ਤਾਜ ਜੀ ਆਉ ਭੱਜ ਕੇ ਵੀ ਆ ਘਟਨਾ ਵਾਪਰ ਗਈ ਮੌਕੇ ਤੇ ਮੇਰੇ ਦਾਦਾ ਜੀ ਸਾਡੇ ਨਾਲ ਹੀ ਹੈ ਦਾਦਾ ਜੀ ਨੂੰ ਨਾਲ ਹੀ ਬਿਠਾ ਕੇ ਨਾਲ ਲੈ ਕੇ ਮੈਂ ਉਰੇ ਪਹੁੰਚ ਗਏ ਨਾਲ ਦੀ ਨਾਲ ਪ੍ਰਸ਼ਾਸਨ ਆ ਗਿਆ ਇਹ ਦੇਖ ਦਿਓ ਸਾਹਮਣੇ ਸੀ ਕੁਦਰਤ ਮੈਂ ਜਿਹੜੇ ਗੋਤਾਖੋਰ ਨੇ ਪਟਿਆਲੇ ਗੱਲ ਕਰੀ ਉਹਨਾਂ ਨੇ ਫਿਰ ਜਿਹੜੇ ਆਪਣੇ 90 ਤੋਂ ਗੋਤਾਖੋਰ ਨੇ ਉਹਨਾਂ ਦੀ ਡਿਊਟੀ ਲਈ ਉਹਨਾਂ ਨੂੰ ਆ ਕੇ ਉਹਨਾਂ ਨੇ ਆ ਕੇ ਫਿਰ ਇਹਨਾਂ ਨੂੰ ਜਿਹੜੇ ਡੈੱਡ ਬੋਡੀ ਸਾਨੂੰ ਲੱਭ ਕੇ ਨਹੀਂ ਮੰਗ ਕਰ ਮੰਗ ਕਰਦੇ ਵੀ ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ ਇਕੱਲੇ ਹੀ ਪਹਿਲਾਂ ਬਾਪ ਦੀ ਡੈਥ ਹੋਈ ਹੋਈ ਸੀ ਦਾਦਾ ਪਾਲ ਰਿਹਾ ਹੈ ਤੇ ਇਹਦੀ ਪ੍ਰਸ਼ਾਸਨ ਨੇ ਤੇ ਹੀ ਮੰਗਿਆ ਵੀ ਜਿਹਦੀ ਆਰਥਿਕ ਸਹਾਇਤਾ ਪਰਿਵਾਰ ਨੂੰ ਦੇ ਕੇ ਇਹਦੀ ਆਰਥਿਕ ਸਹਾਇਤਾ ਕੀਤੀ ਜਾਵੇ ਸਾਹਿਬ ਜੀ ਮਾਨਸਿਪਾਲਾ ਸੀਰਦਾਰ ਪੌਂਡਿਗੜ ਸਰਿਕਾ ਜਿਹੜੀ ਘਟਨਾ ਹੋਈ ਹੈ ਨਹਿਰ ਦੇ ਵਿੱਚ ਕੀ ਘਟਨਾ ਕੀ ਗੱਲ ਹੈ ਇਹ ਬੱਚੇ ਉਰੇ ਨਹਾਣ ਆਏ ਸੀਗੇ ਚੰਨੋਂ ਤੋਂ ਤੇ ਇੱਕ ਜਣਾ ਨਹਿਰ ਚ ਡੁੱਬ ਗਿਆ ਢਾਈ ਕਵੇ ਦੀ ਘਟਨਾ ਤੇ ਨਾਲ ਗੋਤਾਖੋਰ ਮੰਗਵਾਏ ਗਏ ਜਿਨ੍ਹਾਂ ਨੇ ਉਹਦੀ ਬਾਡੀ ਹੁਣ ਕੱਢ ਲਈ ਹੈ ਹੁਣੀ ਨੂੰ ਪੁਲਿਸ ਪ੍ਰਸ਼ਾਸਨ ਦੇ ਨਾਲ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ ਹੈ ਸਰ ਕੋਈ ਹੋਰ ਕੋਈ ਕੱਟਣ ਲੱਗੀ ਵੀ ਨਜ਼ਰ ਆਈ ਕੋ ਸਾਹਮਣੇ ਜਬ ਵੀ ਮਣੀ ਲੱਗਿਆ ਹਲੇ ਤਾ ਸਾਨੂੰ ਕੋਈ ਨਹੀਂ ਆਈ ਸਰ ਅੱਗੇ ਤੋਂ ਇੱਥੇ ਅਸੀਂ ਅਨਾਉਂਸਮੈਂਟ ਖਰਾਦਾਂਗੇ ਵੀ ਇਸ ਨਹਿਰ ਚ ਨਾਮ ਆਇਆ ਕਰੇ ਠੀਕ ਹੈ